ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ Tista ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਜੀ। ਇੱਕ ਬ੍ਰਾਂਡ ਦਾ ਨਾਮ ਹੀ ਕਾਫੀ ਆ, ਸੂਟਾਂ ਬਾਰੇ ਬਹੁਤਾ ਦੱਸਣ ਦੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਨਾਮ ਹੀ ਬਹੁਤ ਵੱਡਾ, ਬ੍ਰਾਂਡ ਹੀ ਬਹੁਤ ਵੱਡਾ। ਤੇ ਸੂਟ ਅਸੀਂ ਤੁਹਾਡੇ ਵਾਸਤੇ ਪ੍ਰਿੰਟਡ ਲੈ ਕੇ ਆਏ ਹਾਂ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜੀ ਜਿਹੜੀ ਅਸੀਂ ਤੁਹਾਨੂੰ ਅੱਜ ਦੇਣੀ ਆ। ਵਿਦਆਊਟ ਦੁਪੱਟਾ ਹੋਣਗੇ ਜੀ ਸਾਰੇ ਸੂਟ ਤੇ ਕੁਝ ਇੱਕ ਸੂਟ ਅਸੀਂ ਤੁਹਾਨੂੰ ਇਹਨਾਂ ਦੇ ਵਿੱਚ ਪਲੇਨ ਵੀ ਦੇਣੇ ਆ, ਜਿਹਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ ਜਾਂ ਫਿਰ ਲੇਸਿਸ ਲਗਾ ਕੇ ਜਾਂ ਕੁਝ ਵੀ ਕਿਸੇ ਵੀ ਤਰ੍ਹਾਂ ਡਿਜ਼ਾਈਨਿੰਗ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ। ਪ੍ਰਾਈਸ ਪਲੇਨ ਸੂਟ ਦੇ ਅਲੱਗ ਰਹਿਣਗੇ ਜੀ ਤੇ ਪ੍ਰਿੰਟ ਸੂਟ ਦੇ ਅਲੱਗ ਰਹਿਣਗੇ। ਉਹ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ, ਅਸੀਂ ਸਾਰੀ ਵੀਡੀਓ ਦੇ ਵਿੱਚ ਪ੍ਰਾਈਸ ਦੱਸਦੇ ਰਹਾਂਗੇ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਆ। ਜੋ ਵੀ ਤੁਹਾਨੂੰ ਅੱਜ ਦੀ ਵੀਡੀਓ ਤੋਂ ਸੂਟ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ ਜੀ। ਤੁਹਾਨੂੰ ਸਾਰੀ ਕਲੈਕਸ਼ਨ ਕਿੱਦਾਂ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਡੇਲੀ ਅਪਡੇਟ ਮਿਲਦੀ ਰਹੇ ਜੀ। ਹਰ ਰੋਜ਼ ਨਵੇਂ ਨਵੇਂ ਜਿਹੇ ਸੂਟ ਦਿੰਦੇ ਹਾਂ ਅਸੀਂ ਤੁਹਾਨੂੰ, ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰ ਲਿਓ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਕਲਰ ਪ੍ਰਿੰਟ, Tista ਬ੍ਰਾਂਡ ਦੇ ਸੂਟ ਵਿਦਆਊਟ ਦੁਪੱਟਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸੂਟ ਆ, ਵਿੰਟਰ ਕਲੈਕਸ਼ਨ ਆ, ਵਿਦਆਊਟ ਲਾਈਨਿੰਗ ਬਣਨਗੇ ਇਹ ਵਾਲੇ ਸੂਟ। ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ, ਬਾਕੀ ਤੁਹਾਡੀ ਚੁਆਇਸ ਆ ਜੀ, ਠੀਕ ਹੈ। ਬਹੁਤ ਲਾਈਟ weight ਜਿਹਾ, ਇੱਕ ਨਾ ਲੁੱਕ ਕਟਰਾਈ ਦੀ ਦੇਗਾ ਜਿਹੜਾ ਇਹਦਾ ਪ੍ਰਿੰਟ ਆ, ਹਲਕੀ ਜਿਹੀ ਵਿੱਚ ਲਾਈਨਿੰਗ ਆ, ਮਤਲਬ ਲੁੱਕ ਲਾਈਕ ਜਿਹੜਾ ਪ੍ਰਿੰਟ ਆ ਉਹ ਕਟਰਾਈ ਦੀ ਲੁੱਕ ਦੇਗਾ, ਵੈਸੇ ਕਟਰਾਈ ਦੇ ਸੂਟ ਹੈ ਨਹੀਂ ਆ। ਤੁਸੀਂ ਸਲਵਾਰ 'ਚ ਵੀ ਦੇਖ ਸਕਦੇ ਹੋ, ਲਾਈਨਿੰਗ ਜੀ ਆ ਰਹੀ ਹੈ ਜੀ, ਲਾਈਟ ਡਾਰਕ ਜੀ, ਬਸ ਲੁੱਕ ਹੀ ਆਏਗੀ ਕਟਰਾਈ ਦੇ ਸੂਟ ਦੀ। ਵੈਸੇ ਇਹ ਵਿੰਟਰ ਕਲੈਕਸ਼ਨ ਆ ਤੇ Tista ਬ੍ਰਾਂਡ ਦੇ ਸੂਟ ਨੇ ਜੀ, ਠੀਕ ਹੈ। ਪ੍ਰੋਪਰ ਤੁਹਾਨੂੰ ਸਟੈਂਪ ਦੇ ਨਾਲ ਸੂਟ ਮਿਲਣਗੇ ਇਹ। ਤੇ ਪ੍ਰਾਈਸ ਰਹੇਗਾ ਜੀ, ਜਿਹੜੇ ਇਹ ਵਾਲੇ ਪ੍ਰਿੰਟਡ ਸੂਟ ਨੇ, 2.5 ਮੀਟਰ ਕੱਟ ਸਲਵਾਰ ਦੀ ਆ ਤੇ 2.5 ਮੀਟਰ ਕੱਟ ਸ਼ਰਟ ਦੀ ਆ, 1600 ਪ੍ਰਾਈਸ ਦੇ ਵਿੱਚ ਆ ਵਿਦਆਊਟ ਦੁਪੱਟਾ, ਠੀਕ ਹੈ ਜੀ। ਤੇ ਨੈਕਸਟ ਇਹਦੇ ਵਿੱਚ ਪ੍ਰਿੰਟ ਦਿੰਨੇ ਆ ਅਸੀਂ ਤੁਹਾਨੂੰ ਸੇਮ ਹੀ ਸਟੱਫ ਦੇ ਵਿੱਚ, ਐਦਾਂ ਦੀ ਪ੍ਰਿੰਟਿੰਗ ਮਿਲ ਜੇਗੀ। ਇਹੀ ਸੂਟ 1800 ਤੋਂ ਲੈ ਕੇ 2000 ਦੇ ਵਿੱਚ ਸੇਲ ਹੁੰਦੇ ਆ। ਸੇਮ ਹੀ ਸੂਟ, ਸੇਮ ਹੀ ਬ੍ਰਾਂਡ, ਸਾਰਾ ਕੁਝ, ਠੀਕ ਹੈ ਜੀ। ਲੋਟ ਇਕੱਠਾ ਚੱਕ ਲੈਂਦੇ ਆ, ਤਾਂ ਕਰਕੇ ਅਸੀਂ ਤੁਹਾਨੂੰ ਲੈਸ 'ਚ ਦੇ ਦਿੰਦੇ ਆ। ਹੁਣ ਤੁਸੀਂ ਇਹਨਾਂ ਇੱਕ ਇੱਕ ਸੂਟਾਂ ਨਾਲ ਦੇ ਤਿੰਨ ਤਿੰਨ, ਚਾਰ ਚਾਰ ਸੂਟ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਤੇ ਨੈਕਸਟ ਵੀ ਅਗਰ ਤੁਸੀਂ ਬੁਕਿੰਗ ਕਰਾਣੀ ਹੈ, ਜਿੱਦਾਂ ਕਾਫੀ ਸਾਰੇ ਬੁਟੀਕ ਸਾਤੋਂ ਪਰਚੇਜ਼ ਕਰਦੇ ਨੇ ਸੂਟ, ਤਾਂ ਫਿਰ ਤੁਸੀਂ ਇਕੱਠਾ ਲੋਟ ਚੱਕੋਗੇ ਤਾਂ ਤੁਹਾਨੂੰ ਹੋਰ ਵੀ ਲੈਸ ਹੋ ਜਾਣਗੇ ਉਸ ਦੇ ਅਕੋਰਡਿੰਗ, ਤੁਸੀਂ ਜਿੰਨਾ ਵੀ ਸਟਾਕ ਚੱਕੋਗੇ। ਤੇ ਸੈੱਟ ਵਾਈਜ਼ ਚੱਕਣੇ ਪੈਣੇ ਨੇ ਜੀ। ਤੇ ਇਹ ਹੈਗਾ ਨੈਕਸਟ ਪ੍ਰਿੰਟ ਇਹਦੇ ਵਿੱਚ, ਠੀਕ ਹੈ, ਤੇ ਪਲੇਨ ਸਲਵਾਰ ਆ, ਬਹੁਤ ਸੋਹਣੀ ਜਿਹੀ ਸਲਵਾਰਾਂ ਨੇ ਜੀ। ਤੁਸੀਂ ਇਹਨਾਂ ਸੂਟਾਂ ਨੂੰ ਬਹੁਤ ਵਧੀਆ ਜਿਹੇ ਢੰਗ ਦੇ ਨਾਲ ਮਤਲਬ ਕਿ ਡਿਜ਼ਾਈਨ ਕਰਵਾ ਸਕਦੇ ਹੋ। ਹੁਣ ਤਾਂ ਡਿਜ਼ਾਈਨਿੰਗ ਹੀ ਬਹੁਤ ਸੋਹਣੀ ਬਣਦੀ ਆ। ਤੁਸੀਂ ਸਾਤੋਂ ਸਟਿਚ ਕਰਵਾ ਕੇ ਮੰਗਾਣਾ ਜਾਂ ਵਿਦਆਊਟ ਸਟਿਚਿੰਗ ਮੰਗਵਾਉਣੇ ਆ, ਉਹ ਤੁਹਾਡੀ ਚੁਆਇਸ ਰਹੇਗੀ। ਇਦਾਂ ਰਹੇਗਾ ਜੀ, ਦੇਖੋ ਕਿੰਨਾ ਸੋਹਣਾ ਜਿਹਾ ਪ੍ਰਿੰਟ ਹੈ ਅੰਬੀਆਂ ਵਾਲਾ। ਠੀਕ ਹੈ, ਬਲੈਕ ਇਹਦਾ ਬੇਸ ਆ ਤੇ ਉੱਪਰ ਬਹੁਤ ਸੋਹਣੀ ਜੀ ਪ੍ਰਿੰਟਿੰਗ ਹੈ ਜੀ ਤੇ ਬਲੈਕ ਕਲਰ ਦੀ ਇਹਦੀ ਸਲਵਾਰ ਆ। ਬਲੈਕ ਤੁਹਾਡੇ ਪਾਸ ਸ਼ਾਲ ਹੋਏਗਾ ਜਾਂ ਦੁਪੱਟਾ ਹੋਏਗਾ, ਤੁਸੀਂ ਉਸ ਦੇ ਨਾਲ ਇਹਨੂੰ ਲੈ ਸਕਦੇ ਹੋ। ਨੈਕਸਟ ਪ੍ਰਿੰਟ ਦੇਖ ਲਓ, ਪ੍ਰਿੰਟਿੰਗ ਹੀ ਇੱਕ ਤੋਂ ਇੱਕ ਆ। ਬਹੁਤ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ ਜੀ। ਤੁਸੀਂ ਏ ਲਾਈਨ 'ਚ ਬਣਾ ਸਕਦੇ ਹੋ, ਸਮੋਸਾ ਕੱਟ ਵਿੱਚ ਸੂਟ ਕਲੀ ਸਟਾਈਲ 'ਚ ਬਣਾ ਸਕਦੇ ਹੋ। ਬਹੁਤ ਸੋਹਣੀ ਪ੍ਰਿੰਟਿੰਗ ਦੀ, ਕਲੀ ਕੱਟ ਦੇ ਵਿੱਚ ਤਾਂ ਬਹੁਤ ਸੋਹਣੇ ਲੱਗਦੇ ਨੇ ਜੀ ਇਹ ਬਣੇ ਹੋਏ ਪੀਸ। ਵਿੱਚ ਲੇਸ ਦਵਾ ਲਓ ਜਾਂ ਫਿਰ ਪਾਈਪਿੰਗ ਕਲੀਆਂ ਦੇ ਵਿੱਚ। ਸੇਮ ਦੇ ਵਿੱਚ ਇਹ ਕਲਰ ਆ, ਕਲਰ ਵੀ ਇੱਕ ਤੋਂ ਇੱਕ ਨੇ, ਬਹੁਤ ਸੋਹਣੇ ਸੋਹਣੇ ਕਲਰ ਨੇ। ਪੌਂਚਿਆਂ ਤੇ ਵਰਕ ਕਰਵਾ ਸਕਦੇ ਹੋ, ਵਿਦਆਊਟ ਵਰਕ, ਉਹ ਤੁਹਾਡੀ ਚੁਆਇਸ ਆ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ। ਸਾਰੇ ਹੀ ਸੂਟ ਸੇਮ ਹੀ ਸਟੱਫ ਤੇ ਆ ਤੇ ਸੇਮ ਹੀ Tista ਬ੍ਰਾਂਡ ਤੇ ਆ। 1600 ਪ੍ਰਾਈਸ ਆ ਜੀ ਇਹਨਾਂ ਸਾਰੇ ਸੂਟਾਂ ਦਾ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਆ। ਰੈੱਡ ਕਲਰ ਦੀ ਇਹਦੇ ਨਾਲ ਮੈਰੂਨ ਰੈੱਡ ਸਲਵਾਰ ਆ ਤੇ ਇਹ ਹੈਗਾ ਜੀ ਸ਼ਰਟ ਦਾ ਪ੍ਰਿੰਟ। ਠੀਕ ਹੈ ਜੀ, ਇਹ ਦੇਖੋ ਜੀ, ਬਹੁਤ ਪਿਆਰੇ ਪਿਆਰੇ ਜਿਹੇ ਸੂਟ ਨੇ ਤੇ ਇਦਾਂ ਰਹਿਣਗੇ ਜੀ ਇਹ। ਇਹਨਾਂ ਦੇ ਬਹੁਤ ਪਿਆਰੇ ਜਿਹੇ ਸਲਵਾਰਾਂ ਦੇ ਕਲਰ ਸਾਰੇ ਹੀ ਤੁਹਾਨੂੰ ਕਟਰਾਈ ਦੀ ਲੁੱਕ ਦੇਣਗੇ ਜੀ, ਜਿੱਦਾਂ ਇੱਕ ਲਾਈਨਿੰਗ ਹੁੰਦੀ ਆ ਵਿੱਚ, ਤੇ ਹੈਗਾ ਇਹ ਨਾਰਮਲ ਸਿੰਪਲ ਪ੍ਰਿੰਟਿੰਗ ਦੇ ਉੱਪਰ ਸੂਟ ਨੇ। ਸੂਟ ਇੱਕ ਤੋਂ ਇੱਕ ਮਿਲ ਜਾਣਗੇ। ਦੇਖੋ ਕਿੰਨਾ ਸੋਹਣਾ ਕਲਰ ਪ੍ਰਿੰਟ ਆ, ਕਲਰ ਵੀ ਬਹੁਤ ਸੋਹਣਾ ਹੈ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ। ਆਪਣੇ ਅਕੋਰਡਿੰਗ ਤੁਸੀਂ ਇਹਨਾਂ ਦੀ ਡਿਜ਼ਾਈਨਿੰਗ ਕਰਵਾ ਸਕਦੇ ਹੋ। 1600 ਪ੍ਰਾਈਸ ਆ। Tista ਬ੍ਰਾਂਡ ਦੇ ਸੂਟ ਨੇ ਜੀ, ਨਾ ਉੱਪਰ ਬੂਰ ਆਵੇ ਸੂਟਾਂ ਦੇ ਤੇ ਉੱਪਰੋਂ ਬ੍ਰਾਂਡ ਦਾ ਪੀਸ ਆ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਹੈ ਇਹਦਾ, ਇਹ ਸਲਵਾਰ ਦਾ ਕਲਰ ਹੈ। ਠੀਕ ਹੈ, ਇਦਾਂ ਤੁਹਾਨੂੰ ਬਹੁਤ ਸੋਹਣੀਆਂ ਜਿਹੀਆਂ ਮੈਚਿੰਗਾਂ ਮਿਲ ਜਾਣਗੀਆਂ 1600 ਪ੍ਰਾਈਸ ਦੇ ਵਿੱਚ। ਤੇ ਨੈਕਸਟ ਜਿਹੜਾ ਤੁਹਾਨੂੰ ਮੈਂ ਪ੍ਰਿੰਟ ਦਿਖਾਣਾ, ਸ਼ਰਟ ਰਹੇਗੀ ਸਕਿਨ ਬੇਸ ਦੇ ਉੱਪਰ, ਬਹੁਤ ਸੋਹਣੀ ਜੀ ਪ੍ਰਿੰਟਿੰਗ, ਪ੍ਰਿੰਟ ਹੀ ਬਹੁਤ ਪਿਆਰਾ ਸੂਟ ਦਾ। ਇਦਾਂ ਰਹੇਗਾ ਜੀ ਪ੍ਰਿੰਟ। ਠੀਕ ਹੈ, ਦੁਪੱਟੇ ਤੁਸੀਂ ਲਾਈਟ ਲੈ ਸਕਦੇ ਹੋ, ਡਾਰਕ ਲੈ ਸਕਦੇ ਹੋ, ਤੁਹਾਡੀ ਚੁਆਇਸ ਆ। ਦੇਖੋ ਕਿੰਨਾ ਸੋਹਣਾ, ਮਤਲਬ ਕਿ ਕੋਈ ਵੀ ਏਜ ਪਾ ਸਕਦੀ ਹੈ ਇਹ ਸੂਟ ਨੂੰ। ਸਲਵਾਰਾਂ ਦਾ ਕਲਰ ਵੀ ਬਹੁਤ ਸੋਹਣੇ ਆ। ਸੇਮ ਦੇ ਵਿੱਚ ਬਸ ਜਿਹੜਾ ਫੁੱਲਾਂ ਦਾ ਪ੍ਰਿੰਟ ਦਾ ਕਲਰ ਉਹੀ ਚੇਂਜ ਹੋ ਜਾਏਗਾ, ਬਾਕੀ ਸਾਰਾ ਸੂਟ ਸੇਮ ਰਹੇਗਾ। ਸਲਵਾਰ ਦਾ ਕਲਰ ਵੀ ਸੇਮ ਰਹੇਗਾ ਤੇ ਸ਼ਰਟ ਦਾ ਕਲਰ ਵੀ ਸੇਮ ਰਹੇਗਾ। ਦੇਖੋ, ਠੀਕ ਹੈ, ਸਿਰਫ ਜਿਹੜੀ ਵਿੱਚ ਪ੍ਰਿੰਟਿੰਗ ਆ ਉਹਦਾ ਕਲਰ ਚੇਂਜ ਹੋ ਜਾਏਗਾ। ਤੇ ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਸਲਵਾਰਾਂ ਦੇ ਕਲਰ ਸੇਮ ਰਹਿਣਗੇ ਜੀ, ਸਕਿਨ ਮਿਲਕੀ ਜੇ, ਬਹੁਤ ਸੋਹਣੇ ਜਿਹੇ ਕਲਰ ਨੇ, ਠੀਕ ਹੈ। ਤੇ ਸ਼ਰਟਾਂ ਦਾ ਕਲਰ ਚੇਂਜ ਹੋ ਜਾਏਗਾ। ਇਹ ਤਿੰਨ ਕਲਰ ਨੇ ਇਹਦੇ ਵਿੱਚ। ਇੱਕ ਆ ਗਿਆ ਜੀ ਇਹ ਬਲੂ, ਜਿਹੜਾ ਗ੍ਰੇ ਬਲੂ ਹੁੰਦਾ ਉਹ ਵਾਲਾ ਸ਼ੇਡ ਆ ਗਿਆ, ਇੱਕ ਇਹ ਨਿਓਨ ਜਿਹਾ ਸ਼ੇਡ ਆ ਗਿਆ ਜੀ, ਤੇ ਇੱਕ ਇਹ ਵਾਈਨ ਕਲਰ। ਤਿੰਨ ਕਲਰ ਨੇ ਇਹਦੇ ਵਿੱਚ, ਬਹੁਤ ਸੋਹਣੇ ਜਿਹੇ ਨੇ ਤਿੰਨੋਂ ਹੀ ਕਲਰ। ਸਲਵਾਰਾਂ ਸਭ ਦੀਆਂ ਲਾਈਟ ਰਹਿਣਗੀਆਂ। ਤੇ ਇੱਕ ਪ੍ਰਿੰਟਿੰਗ ਹੋਰ ਦਿਖਾਉਂਦੇ ਆ, ਪ੍ਰਿੰਟ ਵੀ ਬਹੁਤ ਪਿਆਰਾ ਹੈ। ਇਹ ਹੈਗਾ ਜੀ ਪ੍ਰਿੰਟ ਕੰਟਰਾਸਟ ਲੁੱਕ ਦੇ ਵਿੱਚ ਐਦਾਂ। ਇਹ ਸ਼ਰਟ ਆ ਬਹੁਤ ਸੋਹਣੀ ਜੀ, ਠੀਕ ਹੈ, ਤੇ ਨਾਲ ਇਹਦੇ ਇਹ ਡਾਰਕ ਸਲਵਾਰ ਆ ਜਾਏਗੀ। ਕਲਰ ਪ੍ਰਿੰਟ ਬਹੁਤ ਪਿਆਰੇ ਪਿਆਰੇ ਆ। ਇਹਦਾ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਕਲਰ ਬਹੁਤ ਸੋਹਣੇ ਆ, ਬਹੁਤ ਸੋਹਣੇ ਕਲਰ ਆ। ਦੇਖੋ ਸੂਟ, ਲੁੱਕ ਹੀ ਬਹੁਤ ਸੋਹਣੀ ਆਉਣੀ ਆ ਪਾਉਣ ਤੋਂ ਬਾਅਦ ਸੂਟਾਂ ਦੀ ਇਹਨਾਂ ਦੀ। ਕੰਟਰਾਸਟ ਲੁੱਕ ਵਿੱਚ ਨੇ ਜੀ ਤੇ 1600 ਪ੍ਰਾਈਸ ਨੇ। Tista ਬ੍ਰਾਂਡ ਦਾ ਸੂਟ ਆ ਤੇ ਨਾਲ ਹੀ ਸਲਵਾਰ ਮਿਲ ਜਾਏਗੀ ਤੁਹਾਨੂੰ, ਠੀਕ ਹੈ। ਤਿੰਨ ਕਲਰ ਨੇ ਇਹਦੇ ਵਿੱਚ ਤੁਹਾਨੂੰ ਦਿਖਾਈ ਹੈ ਮੈਂ। ਦੇਖੋ, ਇੱਕ ਬਹੁਤ ਸੋਹਣਾ ਹੀ ਨਵਾਂ ਜਿਹਾ ਸ਼ੇਡ ਆ, ਬਿਲਕੁਲ ਨਾ ਮੈਰੂਨ ਸ਼ੇਡ ਆ ਨਾ ਵਾਈਨ ਸ਼ੇਡ ਆ। ਤੇ ਇੱਕ ਇਹ ਦਿਖਾਇਆ ਜੀ ਰਸਟ ਕਲਰ, ਤੇ ਇੱਕ ਕਲਰ ਤੁਹਾਨੂੰ ਇਹ ਦਿਖਾਇਆ ਬਹੁਤ ਸੋਹਣਾ ਜਿਹਾ ਡਾਰਕ ਗ੍ਰੇ ਜਿਹਾ ਕਲਰ। ਇਹ ਤਿੰਨ ਕਲਰ ਨੇ ਸੇਮ ਦੇ ਉੱਪਰ ਹੀ। ਤੇ ਹੁਣ ਮੈਂ ਤੁਹਾਨੂੰ ਪਲੇਨ ਸੂਟ ਦਿਖਾਨੀ ਆ। ਪਲੇਨ ਸੂਟ ਵੀ ਇਹ 5 ਮੀਟਰ ਦੀ ਕੱਟ ਆਏਗੀ ਜੀ। ਲੁੱਕ ਤੁਹਾਨੂੰ ਕਟਰਾਈ ਦੀ ਤਰ੍ਹਾਂ ਹੀ ਦੇਗਾ, ਬਟ ਇਹ ਕਟਰਾਈ ਨਹੀਂ ਹੈਗੇ, ਠੀਕ ਹੈ ਜੀ। ਕਟਰਾਈ ਦੀ ਲੁੱਕ ਦੇਗਾ, ਬਿਲਕੁਲ ਪਲੇਨ ਆ ਬੈਕ ਸਾਈਡ ਤੋਂ, ਉੱਪਰੋਂ ਹਲਕਾ ਜਿਹਾ ਸੈਲਫ ਪ੍ਰਿੰਟ ਆ। ਬਹੁਤ ਬਰੀਕੀ ਜਿਹਾ ਇਹਦੀ ਲਾਈਨ ਆ ਜਿਹੜੀ ਦੇਖਣ ਨੂੰ ਤੁਹਾਨੂੰ ਮਿਲੇਗੀ। ਦੂਰੋਂ ਲੁੱਕ ਐਦਾਂ ਲੱਗੇਗਾ ਜਿਵੇਂ ਕਟਰਾਈ ਦਾ ਸੂਟ ਪਾਇਆ ਹੁੰਦਾ, ਬਟ ਇਹ ਕਟਰਾਈ ਨਹੀਂ ਹੈਗੀ, ਠੀਕ ਹੈ। ਬਹੁਤ ਸੋਹਣਾ ਜਿਹਾ ਨਵਾਂ ਸਟੱਫ ਆਇਆ ਬਿਲਕੁਲ ਵਿੰਟਰ ਦੇ ਵਾਸਤੇ। ਇਹਦੀ ਸਟਿਚਿੰਗ ਤੋਂ ਬਾਅਦ ਲੁੱਕ ਰਹੇਗੀ ਜਿਹੜੀ ਉਹ ਢਿਲਕਵੀਂ ਜਿਹੀ ਰਹੇਗੀ, ਹਲਕੀ ਜਿਹੀ, ਜਿੱਦਾਂ ਇੱਕ ਕਰੇਪ ਦੀ ਰਹਿੰਦੀ ਹੁੰਦੀ ਆ। ਇਹਨਾਂ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਕਰਾ ਸਕਦੇ ਹੋ, ਵਰਕ ਕਰਵਾ ਸਕਦੇ ਹੋ।
ਠੀਕ ਹੈ, ਬਹੁਤ ਲਾਈਟ ਜਿਹੀ ਕਟਰਾਈ, ਮਤਲਬ ਕਿ ਕਟਰਾਈ ਕਹਿ ਨਹੀਂ ਸਕਦੇ ਤੁਸੀਂ ਇਹਨੂੰ, ਇਹ ਕਟਰਾਈ ਆ। ਤੇ ਬਹੁਤ ਪਿਆਰੀ ਜਿਹੀ ਇੱਕ ਹਲਕੀ ਜਿਹੀ ਲਾਈਨ ਦੇ ਨਾਲ ਇਹ ਕਲਰ ਆਪਸ਼ਨ ਤੁਹਾਨੂੰ ਦੇਣੇ ਆ। ਤੇ ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਜੀ 1350, ਜਿਹੜੇ ਮੈਂ ਤੁਹਾਨੂੰ ਪਲੇਨ ਸੂਟ ਦੇ ਰਹੀ ਹਾਂ। 1350 ਇਹਨਾਂ ਪਲੇਨ ਸੂਟਾਂ ਦਾ ਪ੍ਰਾਈਸ ਆ। ਤੇ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਤੇ ਵਰਕ ਕਰਵਾ ਸਕਦੇ ਹੋ। ਸਾਤੋਂ ਵਰਕ ਕਰਵਾਉਣਾ, ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਭੇਜ ਸਕਦੇ ਹੋ, ਕੋਈ ਰੀਲ ਭੇਜ ਸਕਦੇ ਹੋ ਸਾਨੂੰ, ਜਾਂ ਫਿਰ ਕੋਈ ਫੋਟੋ ਭੇਜ ਸਕਦੇ ਹੋ। ਅਸੀਂ ਤੁਹਾਨੂੰ ਮਸ਼ੀਨੀ ਵਰਕ ਕਰਾਉਣਾ ਹੈ ਜਾਂ ਹੈਂਡ ਵਰਕ ਕਰਵਾਉਣਾ, ਉਹ ਵੀ ਕਰਵਾ ਕੇ ਭੇਜ ਦਾਂਗੇ। ਤੁਸੀਂ ਵਿਦ ਦੁਪੱਟੇ ਲੈਣੇ ਆ ਤਾਂ ਅਸੀਂ ਤੁਹਾਨੂੰ ਦੁਪੱਟੇ ਵੀ ਡਾਈ ਕਰਵਾ ਕੇ ਭੇਜ ਦਾਂਗੇ। ਉਹਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਸਾਨੂੰ ਟਾਈਮ ਦੇਣਾ ਪਏਗਾ। ਤੇ ਇਹ ਹੈਗੇ ਨੇ ਜੀ, ਵੈਸੇ ਜੇ ਤੁਸੀਂ ਇੱਦਾਂ ਹੀ ਲੈਣਾ, ਬਲੈਕ ਕਲਰ ਦਾ ਸੂਟ ਹੈ ਜੀ, ਠੀਕ ਹੈ, ਕਲਰ ਸਾਰੇ ਮਿਲ ਜਾਣਗੇ, ਜਿਹੜਾ ਮਰਜ਼ੀ ਸ਼ੇਡ ਲੈ ਲਓ। ਰਾਣੀ ਕਲਰ ਦਾ ਸੂਟ ਆ, ਹਲਕੀ ਜਿਹੀ ਲਾਈਨ ਰਹੇਗੀ ਵਿੱਚ ਕਟਰਾਈ ਦੀ ਤਰ੍ਹਾਂ। ਤੇ ਤੁਸੀਂ ਵਰਕ ਕਰਵਾਓ, ਜਿੱਦਾਂ ਵੀ ਸੂਟ ਲੈਣੇ ਆ ਉੱਦਾਂ ਲੈ ਸਕਦੇ ਹੋ। ਇਹਨਾਂ ਸੂਟਾਂ ਦਾ 1350 ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕਲਰ ਦੇਖੋ, ਜਿਹੜਾ ਵੀ ਕਲਰ ਪਸੰਦ ਆ ਉਸ ਦੇ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕਲਰ ਹਰੇਕ ਹੀ ਬਹੁਤ ਸੋਹਣਾ ਹੈ, ਜਿਹੜਾ ਵੀ ਕਲਰ ਦੇਖੋਗੇ ਉਹੀ ਕਲਰ ਬਹੁਤ ਪਿਆਰਾ ਹੈ। ਤੇ ਇੱਕ ਕਲਰ ਤੁਹਾਨੂੰ ਮਿਲ ਜਾਏਗਾ ਜੀ ਇਹ ਮੈਰੂਨ ਸ਼ੇਡ। ਠੀਕ ਹੈ ਜੀ, ਇਹ ਜਿੰਨੇ ਵੀ ਮੈਂ ਤੁਹਾਨੂੰ ਪਲੇਨ ਸੂਟ ਦਿਖਾਏ ਆ, ਇਹ ਆਪਣੇ ਕੋਲ 20-20 ਮੀਟਰ ਦੇ ਥਾਨ ਆ। ਜੇ ਤੁਸੀਂ ਇਹ ਕਲਰ ਲੈਣਾ ਤਾਂ ਇਹਦੇ ਵਿੱਚ ਵੀ ਤੁਹਾਨੂੰ ਚਾਰ ਸੂਟ ਮਿਲ ਜਾਣਗੇ, ਇਹ ਕਲਰ ਲੈਣਾ ਤਾਂ ਇਹ 'ਚ ਵੀ ਚਾਰ ਸੂਟ, ਜਿਹੜਾ ਵੀ ਕਲਰ ਲੈਣਾ ਉਹਦੇ ਵਿੱਚ ਤੁਹਾਨੂੰ ਚਾਰ ਚਾਰ ਸੂਟ ਮਿਲ ਜਾਣਗੇ 5-5 ਮੀਟਰ ਦੇ। ਠੀਕ ਹੈ ਜੀ, ਤੇ 20-20 ਮੀਟਰ ਦੇ ਥਾਨ ਨੇ ਇਹ। ਤੇ ਬਾਕੀ ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਏਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you so much.